ਸਤਿ ਸ੍ਰੀ ਅਕਾਲ। ਇਸ ਵੇਲੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸਰਹੱਦੀ ਇਲਾਕੇ ਦੀਆਂ। ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਤੇ ਲਾਧੂਕਾ ਮੰਡੀ ਸੇਮ ਨਾਲੇ ਦੇ ਬਿਲਕੁਲ ਨਾਲ ਇੱਕ ਐਨਕਾਊਂਟਰ ਹੋਇਆ ਇੱਕ ਨਸ਼ਾ ਤਸਕਰ ਦਾ। ਫਾਜ਼ਿਲਕਾ ਪੁਲਿਸ ਅਤੇ ਅਬੋਹਰ ਸੀਆਈਏ ਦੇ ਵੱਲੋਂ ਐਨਕਾਊਂਟਰ ਕੀਤਾ ਗਿਆ ਹੈ। ਇਸ ਐਨਕਾਊਂਟਰ ਦੇ ਵਿੱਚ ਚਾਰ ਪੈਕਟ ਹੈਰੋਇਨ, ਇੱਕ ਬੱਤੀ ਬੋਰ ਪਿਸਟਲ ਤੋਂ ਇਲਾਵਾ ਜਿਹੜਾ ਹੈਗਾ ਹੋਰ ਵੀ ਕਈ ਚੀਜ਼ਾਂ ਜਿਹੜੀਆਂ ਬਰਾਮਦ ਹੋਈਆਂ। ਦੱਸ ਦਈਏ ਕਿ ਪੁਲਿਸ ਦੇ ਵੱਲੋਂ ਇਹ ਕਾਰਵਾਈ ਜਿਹੜੀ ਆ ਉਹ ਕੀਤੀ ਗਈ ਹੈ। ਤਸਵੀਰਾਂ ਤੁਹਾਨੂੰ ਦਿਖਾਣੇ ਆ ਕਿਸ ਤਰ੍ਹਾਂ ਦੇ ਨਾਲ ਪੁਲਿਸ ਦੇ ਵੱਲੋਂ ਜਿਹੜਾ ਹੈਗਾ ਇਸ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ। ਦਰਅਸਲ ਪੁਲਿਸ ਕੋਲੇ ਸੂਚਨਾ ਸੀ ਕਿ ਇੱਕ ਸ਼ਖਸ ਜੋ ਕਿ ਘੁਬਾਇਆ ਵਾਲੀ ਸਾਈਡ ਤੋਂ ਫਾਜ਼ਿਲਕਾ ਵੱਲ ਨੂੰ ਜਾ ਰਿਹਾ ਔਰ ਮੋਟਰਸਾਈਕਲ ਤੇ ਇਹ ਸ਼ਖਸ ਸਵਾਰ ਹੈਗਾ। ਇਸ ਦੇ ਵੱਲੋਂ ਜਿਹੜਾ ਕੀ ਹੈ ਨਸ਼ਾ ਤਸਕਰ ਹੈ ਔਰ ਇਸ ਦੇ ਵੱਲੋਂ ਨਸ਼ੇ ਦੀ ਕੋਈ ਸਪਲਾਈ ਜਿਹੜੀ ਹੈ ਕੀਤੀ ਜਾਣੀ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਕਾਰਵਾਈ ਕਰਦੇ ਹੋਏ ਇਸ ਦਾ ਪਿੱਛਾ ਕੀਤਾ ਗਿਆ। ਇਸ ਨੂੰ ਪਹਿਲਾਂ ਰੋਕਣ ਦੀ ਕੋਸ਼ਿਸ਼ ਕੀਤੀ, ਜਦ ਇਹ ਨਹੀਂ ਰੁਕਿਆ ਤਾਂ ਫਿਰ ਇਸ ਦਾ ਪਿੱਛਾ ਕੀਤਾ ਗਿਆ। ਲਾਧੂਕਾ ਮੰਡੀ ਦੇ ਕੋਲੇ ਆ ਕੇ ਜਿਹੜਾ ਕੀ ਹੈ ਇਹ ਜੋ ਤਸਕਰ ਹੈਗਾ ਇਸ ਦੇ ਵੱਲੋਂ ਸੇਮ ਨਾਲੇ ਦੇ ਕੱਚੇ ਰਾਹ ਤੇ ਪਈ ਤੇ ਆਪਦਾ ਮੋਟਰਸਾਈਕਲ ਪਾ ਲਿਆ ਗਿਆ ਅਤੇ ਪੁਲਿਸ ਦੇ ਵੱਲੋਂ ਹਵਾਈ ਫਾਇਰ ਕੀਤਾ ਗਿਆ। ਇਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਇਹ ਨਹੀਂ ਰੁਕਿਆ ਤੇ ਇਸ ਦੇ ਵੱਲੋਂ ਅੱਗੇ ਜਵਾਬੀ ਜਿਹੜੀ ਹੈ ਕਾਰਵਾਈ ਕਰ ਦਿੱਤੀ ਗਈ, ਯਾਨੀ ਕਿ ਜਵਾਬ ਦੇ ਵਿੱਚ ਇਸ ਦੇ ਵੱਲੋਂ ਵੀ ਗੋਲੀ ਚਲਾ ਦਿੱਤੀ ਗਈ ਔਰ ਪੁਲਿਸ ਦੇ ਵੱਲੋਂ ਜਦ ਇਸ ਨੂੰ ਦੁਬਾਰੇ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਇੱਕ ਗੋਲੀ ਜੋ ਇਸ ਨੇ ਚਲਾਈ ਬੱਤੀ ਬੋਰ ਦੇ ਰਿਵਾਲਵਰ ਦੇ ਨਾਲ, ਉਹ ਪੁਲਿਸ ਦੀ ਗੱਡੀ ਤੇ ਲੱਗੀ। ਉਸ ਤੋਂ ਬਾਅਦ ਪੁਲਿਸ ਨੇ ਜਵਾਬੀ ਕਾਰਵਾਈ ਕੀਤੀ ਤਾਂ ਜਵਾਬੀ ਕਾਰਵਾਈ ਦੇ ਵਿੱਚ ਇਹ ਜੋ ਤਸਕਰ ਹੈ ਇਸ ਦੇ ਗਿੱਟੇ ਦੇ ਵਿੱਚ ਗੋਲੀ ਲੱਗੀ ਹੈ। ਦੱਸ ਦਈਏ ਕਿ ਇਸ ਦੇ ਕੋਲੋਂ ਹੈਰੋਇਨ ਦੇ ਚਾਰ ਪੈਕਟ, ਇੱਕ ਮੋਬਾਈਲ, ਇੱਕ ਮੋਟਰਸਾਈਕਲ ਤੋਂ ਇਲਾਵਾ ਜਿਹੜਾ ਹੈਗਾ ਇੱਕ ਪਿਸਟਲ ਔਰ ਕੁਝ ਕੰਡੇ ਵਗੈਰਾ ਵੀ ਜਿਹੜੇ ਹੈਗੇ ਆ, ਦੋ ਕੰਡੇ, ਦੋ ਫਾਇਰ, ਹਾਂ ਦੋ ਫਾਇਰ ਕੀਤੇ ਆ।
ਦੋ ਦੋ ਫਾਇਰ ਕੰਡੇ ਆਪਣੇ
ਔਰ ਦੱਸ ਦਈਏ ਕਿ ਇਹ ਮੌਕੇ ਦੀਆਂ ਤਸਵੀਰਾਂ ਜਿਹੜੀਆਂ ਇਹ ਤੁਹਾਨੂੰ ਦਿਖਾ ਰਹੇ ਆ। ਇਹ ਮੋਟਰਸਾਈਕਲ ਹੈ ਜੋ ਬਿਨਾਂ ਨੰਬਰੀ ਹੈ, ਜਿਸ ਨੂੰ ਇਸ ਦੇ ਵੱਲੋਂ ਯੂਜ਼ ਕੀਤਾ ਜਾਂਦਾ ਸੀ ਜੋ ਨਸ਼ਾ ਤਸਕਰ ਸੀ। ਇੱਥੇ ਇੱਕ ਖੋਲ ਵੀ ਜਿਹੜਾ ਹੈਗਾ ਉਹ ਦਿਖਾਈ ਦੇ ਰਿਹਾ। ਤਾਂ ਜਵਾਬੀ ਕਾਰਵਾਈ ਜਿਹੜੀ ਹੈਗੀ ਆ ਉਹ ਕੀਤੀ ਗਈ ਹੈ। ਇਸ ਦੇ ਜਿਹੜਾ ਕੀ ਹੈ ਪੈਰ ਦੇ ਵਿੱਚ ਗੋਲੀ ਲੱਗੀ ਹੈ, ਜਿਸ ਤੋਂ ਬਾਅਦ ਇਸ ਨੂੰ ਫਾਜ਼ਿਲਕਾ ਵਿਖੇ ਜਿਹੜਾ ਕੀ ਹੈ ਲਿਜਾਇਆ ਗਿਆ, ਜ਼ਖਮੀ ਹੈ ਔਰ ਇਸ ਦੇ ਬਾਰੇ ਵਧੇਰੇ ਜਾਣਕਾਰੀ ਜਿਹੜੀ ਹੈ ਉਹ ਵੀ ਲੈਣ ਦੀ ਕੋਸ਼ਿਸ਼ ਕਰਦੇ ਆ। ਅਧਿਕਾਰੀ ਇੱਥੇ ਮੌਜੂਦ ਨੇ ਕਿ ਇਹ ਸ਼ਖਸ ਜਿਹੜਾ ਹੈਗਾ ਇਹ ਕਿੱਥੋਂ ਦਾ ਰਹਿਣ ਵਾਲਾ ਸੀ ਔਰ ਕੀ ਇਹਦੇ ਤੇ ਪਹਿਲਾਂ ਵੀ ਕੋਈ ਮਾਮਲੇ ਦਰਜ ਹੈਗੇ ਆ। ਸਰ, ਇਹ ਬੰਦਾ ਜਿਹੜਾ ਇੱਥੇ ਹੁਣ ਆਪਣੀ ਗ੍ਰਿਫਤ 'ਚ ਆਇਆ ਗਿਆ, ਇਹ ਕਿੱਥੋਂ ਦਾ ਰਹਿਣ ਵਾਲਾ ਸੀ ਜੀ?
ਫਾਜ਼ਿਲਕਾ।
ਫਾਜ਼ਿਲਕਾ। ਸਰ, ਪਹਿਲਾਂ ਵੀ ਕੋਈ ਤੁਹਾਡੇ ਕੋਲੋਂ ਪੁੱਛਣਾ ਸਰ, ਇਹ ਫਾਜ਼ਿਲਕਾ ਦਾ ਰਹਿਣ ਵਾਲਾ ਜੀ।
ਨਹੀਂ, ਕਿਹਨੂੰ ਪੁੱਛਣ ਦੇ ਆ? ਫਾਜ਼ਿਲਕਾ ਦਾ ਰਹਿਣ ਵਾਲਾ ਜੀ।
ਇਹ ਸਰ ਕਿਵੇਂ ਬਰਾਮਦਗੀ ਹੋਈ ਹੈ, ਕੀ ਪੁਲਿਸ ਕੋਲ ਇਨਫੋਰਮੇਸ਼ਨ ਸੀਗੀ?
ਮੈਂ ਤੁਹਾਨੂੰ ਪਹਿਲਾਂ ਵੀ ਦੱਸ ਗਿਆ ਵੀ ਆ ਜਿਹੜੀਆਂ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਉਹਦੇ ਸੰਬੰਧੀ ਜਿਹੜਾ ਇੱਧਰ ਆਇਆ, ਇਹਨਾਂ ਫਿਰ ਦੋ ਫਾਇਰ ਕੀਤੇ ਪੁਲਿਸ ਦੇ, ਸਾਡੇ ਪੁਲਿਸ ਸਾਡੀ ਨੇ ਜਵਾਬੀ ਫਾਇਰਿੰਗ ਕੀਤੀ ਜਿਹੜੇ ਉਹਦੇ ਇੱਕ ਗਿੱਟੇ ਤੇ ਲੱਗਾ।
ਜੀ ਸਰ, ਬਰਾਮਦਗੀ ਦੱਸ ਦਿਓ ਕਿੰਨੀ ਬਸ।
ਬਰਾਮਦਗੀ ਚਾਰ ਪੈਕਟ ਹੋਏ ਆ ਜੀ, ਇੱਕ ਪਿਸਟਲ ਬੱਤੀ ਬੋਰ, ਇੱਕ ਮੋਬਾਈਲ, ਇੱਕ ਮੋਟਰਸਾਈਕਲ ਬਿਨਾਂ ਨੰਬਰ ਹੀ।
ਜੀ ਜੀ, ਚਾਰ ਚੀਜ਼ਾਂ ਜੀ।
ਚਾਰ ਚੀਜ਼ਾਂ।
ਜੀ ਸਰ, ਜੀ ਸਰ, ਇਹ ਤੁਸੀਂ ਪਿੱਛਾ ਕਰ ਰਹੇ ਸੀ, ਗੱਡੀ ਤੇ ਫਾਇਰ ਕੀਤਾ ਇਹਨੇ ਪੁਲਿਸ ਦੀ?
ਜੀ ਜੀ ਜੀ।
ਇਹ ਕਿੱਦਾਂ ਕਿੱਦਾਂ ਹੋਇਆ ਇਹ?
ਸਰ ਸਰ ਨੇ ਦੱਸਿਆ ਤੁਹਾਨੂੰ ਕਿ ਮਤਲਬ ਇਹ ਸਾਡੇ ਤੋਂ ਮੋਟਰਸਾਈਕਲ ਭਜਾ ਕੇ ਤੇ ਇਸਨੇ ਇੱਧਰ ਕੱਚੇ ਨੂੰ ਮੋੜ ਲਿਆ ਸੀ।
ਜੀ।
ਮੋੜਨ ਤੇ ਜਦੋਂ ਸਾਡੀ ਇੱਕ ਆ ਪ੍ਰਾਈਵੇਟ ਗੱਡੀ ਸੀ ਅੱਗੇ ਸੀ, ਸਰਕਾਰੀ ਗੱਡੀ ਪਿੱਛੇ ਸੀ।
ਜੀ।
ਜਦੋਂ ਗੱਡੀ ਉੱਪਰ ਚੜ੍ਹ ਆਈ ਹੈ ਤੇ ਇਹਨੇ ਫਾਇਰ ਮਾਰਿਆ ਸਿੱਧਾ, ਉਹ ਸ਼ੀਸ਼ੇ 'ਚ ਲੱਗਾ ਤੇ ਦੂਸਰਾ ਫਾਇਰ ਸਾਈਡ ਤੇ ਸ਼ੀਸ਼ੇ ਦੇ ਬਾਹਰਲੇ ਸ਼ੀਸ਼ੇ ਤੇ ਲੱਗਾ, ਸ਼ੀਸ਼ਾ ਟੁੱਟ ਗਿਆ।
ਹੂੰ
ਤੇ ਉਸ ਤੋਂ ਬਾਅਦ ਜਵਾਬੀ ਫਾਇਰ ਦੇ ਵਿੱਚ ਇੱਕ ਫਾਇਰ ਅਸੀਂ ਹਵਾਈ ਕੀਤਾ, ਦੂਸਰਾ ਫਾਇਰ ਉਹਦੇ ਗਿੱਟੇ 'ਚ ਲੱਗਾ ਜਾ ਕੇ।
ਜੀ, ਹੁਣ ਅ, ਇਲਾਜ ਲਈ ਭੇਜਿਆ ਜੀ?
ਹਾਂਜੀ, ਹਸਪੀਟਲ ਭੇਜਿਆ ਜੀ।
ਜੀ, ਤਾਂ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਮੌਕੇ ਤੇ ਪੁਲਿਸ ਦੇ ਵੱਲੋਂ ਹਾਲੇ ਵੀ ਤਫਤੀਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਉੱਚ ਅਧਿਕਾਰੀ ਪਹੁੰਚੇ ਹੋਏ ਆ।
ਕੁਲਦੀਪ, ਉਹਨੂੰ ਪੁੱਛ ਕਿੱਥੇ ਕੁ ਰਹਿ ਗਏ ਆ।
ਇਹ ਮੌਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਆ ਜਿੱਥੇ ਵੱਡੀ ਤਾਦਾਦ ਦੇ ਵਿੱਚ ਪੁਲਿਸ ਦੇ ਅਧਿਕਾਰੀ ਮੌਜੂਦ ਹੈਗੇ ਆ। ਦੱਸ ਦਈਏ ਕਿ ਇਹ ਉਹ ਪੁਆਇੰਟ ਹੈ ਜਿੱਥੇ ਐਨਕਾਊਂਟਰ ਹੋਇਆ ਔਰ ਜਵਾਬੀ ਕਾਰਵਾਈ ਦੇ ਵਿੱਚ ਇੱਕ ਅ, ਜਿਹੜਾ ਹੈਗਾ ਤਸਕਰ, ਉਸ ਨੂੰ ਅ, ਜਿਹੜਾ ਕੀ ਹੈ ਗੋਲੀ ਲੱਗੀ ਹੈ, ਜ਼ਖਮੀ ਹੋਇਆ ਉਹ। ਪੁਲਿਸ ਦੀ ਗੱਡੀ ਤੇ ਵੀ ਗੋਲੀ ਅ, ਇਸ ਜਿਹੜਾ ਕਿ ਨਸ਼ਾ ਤਸਕਰ ਦੇ ਵੱਲੋਂ ਚਲਾਈ ਗਈ ਸੀ। ਫਿਲਹਾਲ ਉਸ ਨੂੰ ਹੁਣ ਇਲਾਜ ਦੇ ਲਈ ਫਾਜ਼ਿਲਕਾ ਲਿਜਾਇਆ ਗਿਆ।